ਆਸਟ੍ਰੇਲੀਆ ਦੇ ਬ੍ਰਿਸਬੇਨ ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਤੇਈ ਸਾਲਾ ਪੰਜਾਬੀ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ, ਜੋ ਕਰੀਬ ਸੱਤ ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀ। ਉਧਰ ਨੌਜਵਾਨ ਪੁੱਤ ਦੀ ਮੌਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਤੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਪੀੜਤ ਪਰਿਵਾਰ ਨੇ ਸਰਕਾਰਾਂ ਅੱਗੇ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਭਾਰਤ ਲਿਆਉਣ ਵਿੱਚ ਮਦਦ ਕਰਨ ਦੀ ਗੁਹਾਰ ਲਗਾਈ ਹੈ।
ਅੱਜ ਤੋਂ ਤਕਰੀਬਨ ਸੱਤ ਸਾਲ ਪਹਿਲਾਂ ਮੇਰਾ ਬੇਟਾ ਆਸਟ੍ਰੇਲੀਆ ਗਿਆ ਸਟੱਡੀ ਵੀਜ਼ੇ 'ਤੇ। ਉੱਥੇ ਜਾ ਕੇ ਤਿੰਨ ਸਾਲ ਦਾ ਡਿਪਲੋਮਾ ਕੀਤਾ, ਦੋ ਸਾਲ ਦੀ ਡਿਗਰੀ ਕੀਤੀ, ਹੁਣ ਸਰਵਿਸ ਕਰ ਰਿਹਾ ਸੀ। ਅਚਾਨਕ ਹੀ ਦੁਖਦਾਈ ਘਟਨਾ ਵਾਪਰ ਗਈ ਆ, ਕਿਉਂਕਿ ਲਾਸ਼ ਪਾਣੀ ਵਿੱਚੋਂ ਮਿਲੀ ਆ। ਇਹਦੇ ਕਾਰਨਾਂ ਦਾ ਕੋਈ ਅਜੇ ਤੇ ਪਤਾ ਨਹੀਂ ਲੱਗ ਰਿਹਾ। ਪੁਲਿਸ ਉੱਥੇ ਮਤਲਬ ਆਪਣੇ ਇਨਕੁਆਇਰੀ ਕਰ ਰਹੀ ਆ ਤੇ ਸੋਮਵਾਰ ਤਾਈਂ ਉਹ ਕਹਿੰਦੇ ਆਪਾਂ ਦੱਸਾਂਗੇ। ਤੇ ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਹੀਂ ਵੀ ਅਪੀਲ ਕੀਤੀ ਆ ਭਾਰਤ ਸਰਕਾਰ ਨੂੰ ਵੀ ਉਹਨਾਂ ਦੀ ਜਿਹੜੀ ਆ ਮ੍ਰਿਤਕ ਸਰੀਰ ਸਾਨੂੰ ਭਾਰਤ ਸਾਡੇ ਹਵਾਲੇ ਕੀਤਾ ਜਾਏ, ਜੋ ਕਿ ਅਸੀਂ ਅੰਤਮ ਰਸਮਾਂ ਉਹਦੀਆਂ ਅਦਾ ਕਰ ਸਕੀਏ।
ਮ੍ਰਿਤਕ ਨੌਜਵਾਨ ਦਾ ਨਾਮ ਕੀ ਸੀ?
ਮ੍ਰਿਤਕ ਨਾਮ ਦਾ ਨਾਮ ਜੀ ਦਮਨਪ੍ਰੀਤ ਸਿੰਘ।
ਕਿਹੜਾ ਕੰਮ ਕਰਦੇ ਸੀ ਉੱਥੇ?
ਨਰਸਿੰਗ।
ਨਰਸਿੰਗ।
ਹਾਂ।
ਕਿਹੜੇ ਸ਼ਹਿਰ 'ਚ ਸੀਗੇ?
ਇਹ ਜੀ ਆਪਣੇ ਆਪਣੇ ਸੀਗਾ ਗੋਲਡ ਕੋਸਟ।
ਅੱਛਾ ਜੀ।
ਹਾਂਜੀ।
ਕਿੰਨੇ ਚਿਰ ਤੋਂ ਕਿੰਨੇ ਚਿਰ ਤੋਂ ਉੱਥੇ ਸਰਵਿਸ ਕਰ ਰਹੇ?
ਬ੍ਰਿਸਬਨ 'ਚ। ਸੱਤ ਸਾਲ ਤੋਂ ਉੱਥੇ, ਸੱਤ ਸਾਢੇ ਸੱਤ ਸਾਲ।
ਤੁਹਾਨੂੰ ਕਿੱਦਾਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹਦੀ ਡੈਥ?
ਸਾਨੂੰ ਕੱਲ੍ਹ ਜਾਣਕਾਰੀ ਸੀਗਾ ਵੀ ਉਹਦਾ ਭੈਣ ਦੇ ਕੋਲ ਆ ਰਿਹਾ ਸੀਗਾ ਉਹ ਆਪਦੀ ਡਿਊਟੀ ਤੋਂ, ਅਤੇ ਜਦੋਂ ਭੈਣ ਕੋਲ ਪਹੁੰਚਿਆ ਨਹੀਂ ਅਤੇ ਭੈਣ ਨੇ ਫੋਨ ਕੀਤਾ, ਉਹਦਾ ਜਿਹੜਾ ਆਪਣਾ ਫੋਨ ਬੰਦ ਆਉਂਦਾ ਸੀ। ਉਹਨੇ ਜਾ ਕੇ ਥਾਣੇ ਰਿਪੋਰਟ ਦਰਜ ਕਰਾਈ। ਕੱਲ੍ਹ ਸਾਨੂੰ ਪਤਾ ਲੱਗਾ ਉਹਦੀ ਬੋਡੀ ਮਿਲੀ ਸਾਨੂੰ ਪਾਣੀ 'ਚੋਂ।
ਪਰ ਸ਼ਾਮੀ ਜਾਣਕਾਰੀ ਪ੍ਰਾਪਤ
ਕੱਲ੍ਹ ਸਾਢੇ ਕੁ ਤਿੰਨ ਵਜੇ, ਚਾਰ ਵਜੇ, ਹਾਂਜੀ।
ਮਤਲਬ ਸ਼ੱਕੀ ਹਾਲਾਤਾਂ 'ਚ ਮੌਤ ਹੋਈ।
ਸ਼ੱਕੀ ਹਾਲਾਤ।
ਕਿਸੇ ਕਿਸਮ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਭਾਰਤ ਸਰਕਾਰ ਤੋਂ ਕਰਦੇ ਹਾਂ ਵੀ ਸਾਡੇ ਬੇਟੇ ਦੀ ਜਿਹੜੀ ਆ ਇਨਕੁਆਇਰੀ ਕੀਤੀ ਜਾਏ ਵੀ ਉਹਦੇ ਨਾਲ ਕੀ ਭਾਣਾ ਵਰਤਿਆ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਹੀਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।